ਅਜੀ ਸਰ ਅੱਜ ਤੁਹਾਡੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿਸ ਸਬੰਧ ਦੇ ਵਿੱਚ ਕੀਤੀ ਜਾ ਰਹੀ ਹੈ ਉਹਦੇ ਬਾਰੇ ਦਿਓ ਜਾਣਕਾਰੀ ਇਹ ਅਸੀਂ ਇੱਕ ਜਿਹੜੇ ਇਸ ਨਿਹਾਲ ਸਿੰਘ ਨਾਲ ਦੀ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਜਿਹੜੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸੀ ਉਹਨਾਂ ਨੂੰ ਅਸੀਂ ਕਾਬੂ ਕੀਤਾ ਉਹਨਾਂ ਦੇ ਵਿੱਚ ਜਿਹੜੇ ਨੇ ਚੋਰੀ ਕਰਨ ਵਾਲਿਆਂ ਦੇ ਵਿੱਚ ਦੋ ਜਿਹੜੇ ਦਿਆਲਪੁਰਾ ਭਾਈ ਕਾ ਜਿਹੜਾ ਬਠੰਡਾ ਜਿਹੜੇ ਰਹਿਣ ਵਾਲੇ ਦੋ ਨੌਜਵਾਨ ਨੇ ਜਿਨ੍ਹਾਂ ਚ ਸਤਵਿੰਦਰ ਸਿੰਘ ਤੇ ਜਸਪ੍ਰੀ ਸਿੰਘ ਨੇ ਇਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਤੇ ਇੱਕ ਬੈਂਟਰਾ ਇਨਵਰਟਰ ਬਰਾਮਦ ਕਰਾਇਆ ਤੇ ਇਹ ਜਿਹੜਾ ਕਿ ਮਾਲ ਸੀ ਇਹ ਚੋਰੀ ਦਾ ਉਹ ਸਮਾਦ ਭਾਈ ਦਾ ਇੱਕ ਅਵਤਾਰ ਸਿੰਘ ਹੈ ਜਿਹੜਾ ਕੁਆੜ ਦਾ ਕੰਮ ਕਰਦਾ ਉਹਨਾਂ ਨੂੰ ਵੇਚਦੇ ਸੀ ਉਹਨਾਂ ਨੂੰ ਚ ਨਾਮਜ਼ਦ ਕੀਤਾ ਇਸ ਤੋਂ ਇਲਾਵਾ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਰਾਤ ਨੂੰ ਸਟਾਰਟਰ ਮੋਟਰਾਂ ਤੇ ਕੇਬਲਾਂ ਤੇ ਟਰਾਂਸਫਾਰਮ ਦਾ ਸਮਾਨ ਜਿਹੜਾ ਤਾਰਦੇ ਸੀ ਉਹ ਦੋ ਜਸਪ੍ਰੀਤ ਸਿੰਘ ਨੇ ਜਿਹੜੇ ਪੱਤੋ ਹੀਰਾਦ ਸਿੰਘ ਦੇ ਰਹਿਣ ਵਾਲੇ ਆ ਤੇ ਉਹ ਉਹਨਾਂ ਦੇ ਪਿੰਡ ਦਾ ਜਿਹੜਾ ਇੱਕ ਹਰਦੀਪ ਸਿੰਘ ਕਿਸਾਨ ਸੀ ਉਹਦੇ ਖੇਤ ਦੇ ਵਿੱਚੋਂ ਉਹਨਾਂ ਨੇ ਸਾਰਾ ਸਮਾਨ ਚੋਰੀ ਕੀਤਾ ਤੇ ਹੋਰ ਖੇਤਾਂ ਤੋਂ ਵੀ ਸਮਾਨ ਚੋਰੀ ਕੀਤਾ ਉਹ ਸਾਰਾ ਸਮਾਨ ਜਿਹੜਾ ਟਰਾਂਸਫਰਮਰ ਚੋਂ ਕੱਢ ਕੇ ਤੇ ਜਿਹੜਾ ਉਤਾਂਬਾ ਲੋਹਾ ਜਾਂ ਇਸ ਤਰ੍ਹਾਂ ਦਾ ਜਿਹੜਾ ਦਾ ਸਕ੍ਰੈਪ ਹੈ ਉਹ ਇੱਥੋਂ ਨਿਹਾਲ ਸਿੰਘ ਵਾਲੇ ਦਾ ਇੱਕ ਜਿਹੜਾ ਕਵਾੜ ਦਾ ਕੰਮ ਕਰਦਾ ਉਹ ਲਲਤ ਕੁਮਾਰ ਉਰਫ ਨੰਨੂ ਉਹਨੂੰ ਬੜੀ ਭਾਦੀ ਮਾਤਰਾ ਦੇ ਵਿੱਚ ਵੇਚ ਲਿਆ ਜਿਹਨਾਂ ਆਮ ਜਿਹੜਾ ਕਿਸਾਨਾਂ ਦੇ ਵਿੱਚ ਬੜਾ ਇਹ ਕੀ ਹਾਹਾਕਾਰ ਸੀ ਇਹਨਾਂ ਨੂੰ ਅਸੀਂ ਕਾਬੂ ਕਰਕੇ ਤੇ ਉਹਦੇ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਦੇ ਵਿੱਚ maal ਜਿਹੜਾ ਬਰਾਮਦ ਕਰਾਇਆ ਜਿਹਦੇ ਵਿੱਚ ਜਿਹੜਾ ਕੋਈ ਕਰੀਬ 50 ਕਿਲੋ ਦੇ ਨੇੜੇ ਜਿਹੜਾ ਲੋਹਾ ਸਕ੍ਰੈਪ ਹੈ 10 ਕਿਲੋ ਤਾਂਬਾ ਇੱਕ ਕਾਰ ਹੈ ਇੱਕ ਕੈਂਟਰ ਹੈ ਇੱਕ ਉਹਦਾ ਕੰਪਿਊਟਰ ਕੰਡਾ ਤੇ ਇਸ ਤੋਂ ਇਲਾਵਾ 3-4 ਕੁਆਂਟਲ ਜਿਹੜਾ ਉਹ ਬਾਅਦ ਵਿੱਚ ਹੋਰ ਵੀ ਰਖਵਰੀ ਜਿਹੜਾ ਰਿਮਾਂਡ ਦਰਾਂ ਹੋਈ ਹੈ ਤੇ ਇਹਨਾਂ ਨੂੰ ਗ੍ਰਫਤਾਰ ਕਰਕੇ ਪੇਸ਼ ਕੀਤਾ ਜਿਨ੍ਹਾਂ ਦਾ ਪੁਲਿਸ ਰਿਮਾਂਡ ਅਸਰ ਕੀਤਾ ਤੇ ਇਹਨਾਂ ਦੇ ਨਾਲ ਜਿਹੜੇ ਜਿਹੜੇ ਸਾਥੀ ਨੇ ਜਿਹੜੇ ਇਹਨਾਂ ਵਾਰਦਾਤਾਂ ਤੋਂ ਅੰਜਾਮ ਦੇ ਨਾਲ ਨੇ ਜਿਹੜੇ ਸਾਡੇ ਕੋਲ ਫਿਗਰ ਹੋਏ ਨੇ ਉਹ ਉਹ ਵੀ ਅਸੀਂ ਸਾਰੇ ਰਾਉਂਡ ਅਪ ਕਰਕੇ ਉਹਨਾਂ ਨੂੰ ਇਸ ਮੁਕਦਮੇ ਦੇ ਗਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਤੋਂ ਹੋਰ ਵੀ ਮਾਲ ਜਿਹੜਾ ਬਰਾਮਦ ਹੋਣ ਦੀ ਸਾਨੂੰ ਆਸ ਹੈ ਪਹਿਲਾਂ ਵੀ ਕੋਈ ਮੁਕਦਮੇ ਕਰਦੇ ਇਹਨਾਂ ਤੇ ਇਹ ਜੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਇਹਨੂੰ ਅਸੀਂ ਕਿਉਂਕਿ ਕੁਝ ਆਦਮੀ ਜਿਹੜੇ ਬਾਹਰਲੇ ਠਾਣਿਆਂ ਦੇ ਨੇ ਉਹਨਾਂ ਦਾ ਅਸੀਂ ਰਿਕਾਰਡ ਚੈੱਕ ਕਰਕੇ ਫਿਰ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਕਿ ਇਹਨਾਂ ਦਾ ਸਾਫਕਾਰ ਰਿਕਾਰਡ ਇਹਨਾਂ ਦਾ ਕੀ ਹੈ ਟੋਟਲ ਕਿੰਨੇ ਜਣਿਆਂ ਦੀ ਗੈਰਤਰੀ ਪਾਈ ਟੋਟਲ ਅਸੀਂ 5 ਬੰਦੇ ਹੋਗੇ ਜੀ 3 ਇੱਕ ਮੁਕਦਮੇ ਦੇ ਵਿੱਚ ਨੇ 2 ਇੱਕ ਦੇ ਵਿੱਚ ਨੇ 2 ਮੁਕਦਮੇ ਦੱਦ ਕੀਤੇ ਗਏ ਵੱਖ-ਵੱਖ 2 ਵੱਖ-ਵੱਖ ਮੁਕਦਮੇ ਨੇ ਜਿਸ ਤਰ੍ਹਾਂ ਦਾ ਜਰਮਸੀ ਉਸ ਤਰ੍ਹਾਂ ਦੀਆਂ ਨਾਲੇ ਖਿਲਾਫ ਕਾਰਵਾਈ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਟਰਾਂਸਫਾਰਮਰ ਚੋਰੀ ਕਰਕੇ ਕਾਰਡੀਨ ਵੇਚੇ ਜਾ ਰਹੇ ਸੀਗੇ ਉਹ ਬੰਦੇ ਉਹ ਕੁਆੜੀਆਂ ਵੀ ਅਰੈਸਟ ਕੀਤੇ ਉਹ ਵੀ ਉਹ ਗ੍ਰਿਫਤਾਰ ਹੋ ਕੇ ਜਿਨ੍ਹਾਂ ਤੋਂ ਮਾਲ ਸਾਰਾ ਪ੍ਰਾਪੰਧ ਹੋ ਗਿਆ ਤੇ ਪ੍ਰੋਪਰ ਉਹਨਾਂ ਦੀ ਕਾਰਵਾਈ ਕਾਨੂੰਨ ਅਨੁਸਾਰ ਕਰ ਦਿੱਤੀ ਹੈ ਸਰ ਲੰਬੇ ਸਮੇਂ ਤੋਂ ਜਿਹੜੇ ਚੋਰ ਗੱਤ ਦੇ ਵਿੱਚ ਨਹੀਂ ਆ ਰਹੇ ਵਾਰ-ਵਾਰ ਵਰਤਾਂ ਤੁਹਾਨੂੰ ਅਨਜਾਣ ਦਿੱਤਾ ਜਾ ਰਿਹਾ ਪੁਲਿਸ ਵੱਲੋਂ ਪੁਲਿਸ ਵੱਲੋਂ ਮੈਂ ਕਰੀਬ ਪਿਛਲੇ 4 ਮਹੀਨੇ ਤੋਂ ਮੇਰੀ ਇੱਥੇ ਪੋਸਟਿੰਗ ਹੋਈ ਆ ਤਾਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਸੀ ਚੋਰ ਫੜ ਕੇ ਸੀ ਜੇਲ੍ਹ ਦੇ ਵਿੱਚ ਟੱਕੇ ਆ ਲੁਟੇਰੇ ਜਿਹੜੇ ਜਿਹੜੇ ਲੁੱਟਾਂ ਹੋਵਾਂ ਨੀਂ ਵਰਤ ਤੁਹਾਨੂੰ ਅਨਜਾਮ ਦਿੰਦੇ ਆ ਇਸੇ ਦੇ ਲੜੀ ਦੇ ਵਿੱਚ ਹੀ ਜਿਹੜਾ ਮੋਟਰਾਂ ਦੇ ਉੱਤੇ ਜਾ ਕੇ ਨੁਕਸਾਨ ਕਰਦੇ ਆ ਜ਼ਿਮੀਂਦਾਰਾਂ ਦੀਆਂ ਟਰਾਂਸਫਾਰਮਰਾਂ ਦੀਆਂ ਜਿਹੜੀਆਂ ਕੋਇਲਾਂ ਕੱਢ ਲੀਆਂ ਤੇ ਜਾਂ ਤਾਰਾਂ ਜਿਹੜੀਆਂ ਤੋੜ ਕੇ ਤੇ ਉਹਨੂੰ ਅੱਗੇ ਕੁਆੜੀਆਂ ਨੂੰ ਵੇਚਦੇ ਆ ਉਹ ਸਾਰੇ ਕਵਾੜੀਆਂ ਨੂੰ ਅਸੀਂ ਬੁਲਾ ਕੇ ਜਿਹੜਾ ਇਸ ਇਲਾਕੇ ਦੇ ਸਾਰੇ ਕਵਾੜੀਆਂ ਨੂੰ ਬੁਲਾ ਕੇ ਕਹਦਾਇਤ ਕੀਤੀ ਆ ਕਿ ਕੋਈ ਵੀ ਤੁਹਾਨੂੰ ਮਾਲ ਦੇਣ ਵਾਸਤੇ ਆਉਂਦਾ ਸਕ੍ਰੈਪ ਵੇਚਣ ਆਉਂਦਾ ਤਾਂ ਉਹਦਾ ਤੁਸੀਂ ਇੱਕ ਰਜਿਸਟਰ ਲਾ ਕੇ ਉਹਦਾ ਰਿਕਾਰਡ ਮੈਂਟੇਨ ਕਰੋਗੇ ਉਹਦੇ ਵਿੱਚ ਉਹਦਾ ਪ੍ਰੂਫ ਲਓਗੇ ਬਤੌਰ ਆਧਾਰ ਕਾਰਡ ਦੀ ਇੱਕ ਕਾਪੀ ਰੱਖਣੀ ਹੈ ਕਿ ਕਿਹੜਾ ਆਦਮੀ ਕਿੰਨਾ ਮਾਲ ਤੁਹਾਨੂੰ ਦੇ ਕੇ ਗਿਆ ਤੇ ਕਿਹੜੀ ਡੇਟ ਨੂੰ ਦੇ ਕੇ ਗਿਆ ਸੀ ਤਾਂ ਜੋ ਕਿ ਸਾਨੂੰ ਚੈੱਕ ਹੁੰਦਾ ਰਹੇ ਕਿ ਕਿਹੜਾ ਬੰਦਾ ਇਹਨਾਂ ਕੋ ਆ ਕੇ ਮਾਲ ਵੇਚਦਾ ਤੇ ਉਹਨੂੰ ਅਸੀਂ ਸਮੇਂ-ਸਮੇਂ ਸਰ ਚੈੱਕ ਵੀ ਕਰਾਂਗੇ